ਕਿ Giani Harpreet Singh ਲਗਾਤਾਰ ਸਿੱਖ ਵਿਦਵਾਨਾਂ ਨੂੰ ਮਿਲ ਰਹੇ ਹੈਗੇ, ਦੋ ਦੋ ਘੰਟੇ ਦੀਆਂ ਮੀਟਿੰਗਾਂ ਉਹਨਾਂ ਨੇ ਵੱਡੇ ਸਿੱਖ ਵਿਦਵਾਨਾਂ ਨਾਲ ਲਈਆਂ ਨੇ ਔਰ ਉਹਨਾਂ ਦਾ ਇਹ ਹੈਗਾ ਵੀ ਜਿਹੜਾ ਜਿਹੜਾ ਸਿਧਾਂਤਕ ਤੌਰ ਤੇ ਇੱਕ ਡਾਕੂਮੈਂਟ ਆਉਣਾ ਵੀ ਇਹ ਨਵਾਂ ਅਕਾਲੀ ਦਲ ਕਿਸ ਏਜੰਡੇ ਤੇ ਕੰਮ ਕਰੇਗਾ, ਉਹਦੇ ਲਈ ਉਹ ਵੱਖ-ਵੱਖ ਵਿਦਵਾਨਾਂ ਤੇ ਮਾਹਰਾਂ ਨੂੰ ਹੈਗਾ ਜਿਹੜਾ ਮਿਲ ਰਹੇ ਹੈਗੇ ਆ। ਬੀਬੀ ਜੀ ਨੇ ਇਹ ਕਿਹਾ ਹੈਗਾ ਵੀ ਜਿਹੜਾ ਇਹ ਵਿਜ਼ਨ ਡਾਕੂਮੈਂਟ ਆਉਣਾ, ਉਹ ਘੱਟ ਇੱਕ ਪਾਰਟੀ ਦਾ ਵਿਜ਼ਨ ਡਾਕੂਮੈਂਟ ਨਾ ਹੋਵੇ, ਇਹ ਕੌਮ ਦਾ ਵਿਜ਼ਨ ਡਾਕੂਮੈਂਟ ਹੋਵੇ,
ਮਤਲਬ ਉਹ ਵਾਲੀ ਗਲਤੀ ਪਹਿਲਾਂ ਵਾਲੀ ਗਲਤੀ ਨਾ ਹੋਵੇ।
ਨਾ ਹੋਵੇ। ਜਾਂ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦਾ ਮਤਾ ਸੀ ਜਾਂ ਅੰਮ੍ਰਿਤਸਰ ਐਲਾਨਨਾਮਾ ਸੀ, ਵੀ ਉਹ ਕੌਮ ਦਾ ਡਾਕੂਮੈਂਟ ਆ ਜਿਹੜਾ ਉਹ।
ਹੂੰ ਜੀ ਜੀ ਜੀ
ਇਹ ਸ਼ੰਕੇ ਸੀਗੇ ਵੀ ਗਿਆਨੀ ਜੀ ਕਿਉਂਕਿ ਅਮਿਤ ਸ਼ਾਹ ਨਾਲ ਵੀ ਉਹਨਾਂ ਦੇ ਰਿਲੇਸ਼ਨ ਰਹੇ ਆ ਜਾਂ ਰਾਘਵ ਚੱਡੇ ਦੇ ਜਾਂ ਉਹਦੇ ਤੇ ਜਾਣ ਦਾ ਹਨਾ, ਵੀ ਇਹ ਕਾਫੀ ਕੁਛ ਆ ਜਿਹੜਾ ਪਿਛਲੇ ਦਿਨਾਂ ਦੌਰਾਨ ਸਾਹਮਣੇ ਆਇਆ ਸੀਗਾ ਵੀ ਹਨਾ।
ਜੀ ਜੀ
ਪਰ ਉਹ ਕਹਿੰਦੇ ਵੀ ਚਾਹੇ ਉਹਨਾਂ ਦੇ ਨਿੱਜੀ ਰਿਲੇਸ਼ਨ ਰਹੇ ਹੋਣ, ਪਰ ਹੁਣ ਜਿੰਨੀ ਪੰਥ ਦੀ ਪਹਿਰੇਦਾਰੀ ਆ ਵੀ ਹੁਣ ਉਹਨਾਂ ਤੋਂ ਭਾਜਪਾ ਦੇ ਖੇਮੇ ਵਿੱਚ ਨਹੀਂ ਜਾਇਆ ਜਾਣਾ, ਵੀ ਇਹ ਇਹ ਸਿੱਖਾਂ ਲਈ ਇੱਕ ਪੋਜ਼ਿਟਿਵ ਗੱਲ ਹੋਊਗੀ।
ਹੂੰ
ਪੰਜਾਬ ਯੂਨੀਵਰਸਿਟੀ ਵਿੱਚ ਜਿਹੜੀ ਹੈਗੀ ਚੰਡੀਗੜ੍ਹ ਵਿੱਚ ਸਿੱਖਾਂ ਦੀ ਇੱਕ ਜਥੇਬੰਦੀ ਆ, ਵਿਦਿਆਰਥੀ ਜਥੇਬੰਦੀ ਸੱਥ ਦੇ ਨਾਂ ਤੇ ਜਾਰੀ ਹੁੰਦੀ ਆ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੂੰ ਉਹ ਆਪਣਾ ਆਦਰਸ਼ ਮੰਨਦੇ ਆ ਤੇ ਸਿੱਖੀ ਜਜ਼ਬੇ ਦੀ ਉਹ ਜਿਹੜੇ ਸਿੱਖ ਨੌਜਵਾਨ ਯੂਨੀਵਰਸਿਟੀ ਨਾਲ ਜੁੜੇ ਹੋਏ ਕਾਲਜਾਂ ਵਿੱਚ ਤੇ ਯੂਨੀਵਰਸਿਟੀ ਵਿੱਚ ਆ, ਉਹਨਾਂ ਨੂੰ ਜਥੇਬੰਦ ਕਰਦੀ ਆ। ਤੋਂ ਪਿਛਲੇ ਸਾਲ ਵੀ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਲਈ ਆਪਣਾ ਉਮੀਦਵਾਰ ਇੱਕ ਬੱਚੀ ਨੂੰ ਖੜਾ ਕੀਤਾ ਸੀ ਔਰ ਉਹ ਬੱਚੀ ਆ ਜਿਹੜੀ ਵਧੀਆ ਵੋਟਾਂ ਨਾਲ ਜਿੱਤ ਗਈ ਸੀ। ਤੇ ਇਸ ਵਾਰ ਵੀ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਲਈ ਇਸ਼ਮੀਤ ਸਿੰਘ ਨਾਂ ਤੇ ਕੇਸਾਧਾਰੀ ਗੁਰਸਿੱਖ ਨੌਜਵਾਨ ਨੂੰ ਜਿਹੜਾ ਹੈਗਾ ਉਹ ਮੈਦਾਨ ਵਿੱਚ ਉਤਾਰਿਆ ਸੀ। ਉਹ ਕਹਿੰਦੇ ਵੀ ਸਾਰੇ ਕਾਗਜ਼ ਸਹੀ ਨੇ, ਅਸੀਂ ਵਕੀਲਾਂ ਦਾ ਪੈਨਲ ਲਿਆ ਕੇ ਜਿਹੜੇ ਕਾਗਜ਼ ਆ ਉਹ ਭਰੇ ਹੋਏ ਨੇ, ਕਿਤੇ ਵੀ ਕੋਈ ਗਲਤੀ ਨਹੀਂ ਹੈਗੀ, ਪਰ ਰੱਦ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਉਹਦਾ ਕਾਰਨ ਇਹ ਸੀ ਕਿ ਮੁਕਾਬਲੇ ਤੇ ਭਾਰਤੀ ਜਨਤਾ ਪਾਰਟੀ ਦਾ ਵਿਦਿਆਰਥੀ ਵਿੰਗ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ, ਉਹਦਾ ਕੋਈ ਹਿੰਦੂ ਨੌਜਵਾਨ ਆ ਜਿਹੜਾ ਉਹ ਖੜਾ ਕੀਤਾ ਹੋਇਆ ਸੀ।
ਹੂੰ
ਯੂਨੀਵਰਸਿਟੀ ਪ੍ਰਸ਼ਾਸਨ ਚਾਹੁੰਦਾ ਸੀ ਵੀ ਚੋਣਾਂ ਨਾ ਹੋਣ, ਇਹ ਹਿੰਦੂ ਨੌਜਵਾਨ ਬਿਨਾਂ ਚੋਣ ਤੋਂ ਹੀ ਜਿੱਤ ਕੇ ਜਿਹੜਾ ਹੈਗਾ ਜਨਰਲ ਸਕੱਤਰ, ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣ ਜਾਵੇ, ਪਰ ਸਿੱਖ ਨੌਜਵਾਨਾਂ ਦੇ ਰੋਹ ਅੱਗੇ ਆਖਰ ਯੂਨੀਵਰਸਿਟੀ ਨੂੰ ਝੁਕਣਾ ਪਿਆ ਔਰ ਰਾਤ ਨੂੰ ਤੜਕੇ ਨੂੰ ਦੋ ਤਿੰਨ ਵਜੇ ਜਾ ਕੇ ਉਹਨਾਂ ਨੂੰ ਦੱਸਿਆ ਗਿਆ ਵੀ ਜਿਹੜੇ ਕਾਗਜ਼ ਹੈਗੇ ਆ ਉਹ ਐਕਸੈਪਟ ਕਰ ਲਏ ਗਏ ਹੈਗੇ। ਸੋ ਸਿੱਖ ਨੌਜਵਾਨਾਂ ਦੇ ਉਸ ਸੰਘਰਸ਼ ਦੀ ਆ ਜਿਹੜੀ ਜਿੱਤ ਹੋਈ ਹੈਗੀ ਆ।
ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਪੰਥਕ ਸਿਆਸਤ ਦੀ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਚੱਲ ਰਿਹਾ ਹੈਗਾ, ਖਾਸ ਕਰਕੇ ਜਿਹੜਾ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਇਆ ਹੈ, ਜਾਂ ਆਪਾਂ ਕਹਿ ਲਈਏ ਕਿ ਜਿਨ੍ਹਾਂ ਦੇ ਪ੍ਰਧਾਨ Giani Harpreet Singh ਹੁਣਾਂ ਨੂੰ ਬਣਾਇਆ ਗਿਆ ਹੈ, ਉਸ ਦੇ ਵਿਜ਼ਨ ਡਾਕੂਮੈਂਟ ਨੂੰ ਲੈ ਕੇ ਜਾਂ ਉਹਨਾਂ ਦੇ ਅੱਗੇ ਕੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਾਰਵਾਈਆਂ ਕਰਨਗੇ? ਕਿਉਂਕਿ ਹੜ੍ਹਾਂ ਦੇ ਦੌਰਾਨ ਵੀ ਜਿਹੜਾ ਆਪਾਂ ਕਹੀਏ ਤਕਰੀਬਨ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਗਰਾਊਂਡ ਤੇ ਦੇਖੀਆਂ ਗਈਆਂ, ਚਾਹੇ ਉਹ ਕੋਈ ਛੋਟੀ ਪਾਰਟੀ ਹੋਵੇ, ਵੱਡੀ ਪਾਰਟੀ ਹੋਵੇ, ਸਾਰਿਆਂ ਵੱਲੋਂ ਹੀ ਕੰਮਕਾਜ ਜਿਹੜੇ ਕੀਤੇ ਜਾ ਰਹੇ ਨੇ, ਕੀ ਕਹੋਗੇ?
ਹਾਂਜੀ ਹਾਂਜੀ ਸੋ ਕਾਫੀ ਜਿੱਦਾਂ ਆ ਪਿਛਲੇ ਹਫਤੇ ਕਾਫੀ ਸਰਗਰਮੀਆਂ ਰਹੀਆਂ, ਜਿਨ੍ਹਾਂ ਵੀ ਵਿਦਵਾਨਾਂ ਨਾਲ ਜਾਂ ਜਿਨ੍ਹਾਂ ਵੀ ਚੰਗੇ ਸਿੱਖ ਚਿੰਤਕਾਂ ਨਾਲ ਇਸ ਨਵੇਂ ਅਕਾਲੀ ਦਲ ਵੱਲੋਂ ਸੰਪਰਕ ਕੀਤਾ ਗਿਆ, ਅਸੀਂ ਉਹਨਾਂ ਨਾਲ ਗੱਲ ਕੀਤੀ ਹੈਗੀ ਆ। ਸੋ ਉਹਨਾਂ ਚੋਂ ਸਾਨੂੰ ਬੜੀ ਪੋਜ਼ਿਟਿਵ ਜਿਹੜੀ ਅਪਰੋਚ ਆ ਸਾਹਮਣੇ ਆਈ ਕਿ Giani Harpreet Singh ਲਗਾਤਾਰ ਸਿੱਖ ਵਿਦਵਾਨਾਂ ਨੂੰ ਮਿਲ ਰਹੇ ਹੈਗੇ। ਦੋ ਦੋ ਘੰਟੇ ਦੀਆਂ ਮੀਟਿੰਗਾਂ ਉਹਨਾਂ ਨੇ ਵੱਡੇ ਸਿੱਖ ਵਿਦਵਾਨਾਂ ਨਾਲ ਲਈਆਂ ਨੇ ਔਰ ਉਹਨਾਂ ਦਾ ਇਹ ਹੈਗਾ ਵੀ ਜਿਹੜਾ ਜਿਹੜਾ ਸਿਧਾਂਤਕ ਤੌਰ ਤੇ ਇੱਕ ਡਾਕੂਮੈਂਟ ਆਉਣਾ ਵੀ ਇਹ ਨਵਾਂ ਅਕਾਲੀ ਦਲ ਕਿਸ ਏਜੰਡੇ ਤੇ ਕੰਮ ਕਰੇਗਾ, ਉਹਦੇ ਲਈ ਉਹ ਵੱਖ-ਵੱਖ ਵਿਦਵਾਨਾਂ ਤੇ ਮਾਹਰਾਂ ਨੂੰ ਹੈਗਾ ਜਿਹੜਾ ਮਿਲ ਰਹੇ ਹੈਗੇ ਆ।
ਹੂੰ
ਸੋ ਉਹਦੇ ਬਾਰੇ ਆਪਣੀਆਂ ਇਨਪੁਟਸ ਦੇ ਰਹੇ ਹੈਗੇ। ਇਸੇ ਤਰ੍ਹਾਂ ਬੀਬੀ ਸਤਵੰਤ ਕੌਰ, ਉਹਨਾਂ ਦੀਆਂ ਸਰਗਰਮੀਆਂ ਦੀ ਸਾਡੇ ਕੋਲ ਰਿਪੋਰਟ ਆਈ ਹੈਗੀ ਆ। ਬੀਬੀ ਜੀ ਬਹੁਤ ਸਾਰੇ ਵਿਦਵਾਨਾਂ ਨੂੰ ਤੇ ਪੰਥਕ ਜਥੇਬੰਦੀਆਂ ਦੇ ਸਤਿਕਾਰਯੋਗ ਲੋਕਾਂ ਨੂੰ ਆਪ ਮਿਲੇ ਨੇ। ਕੁਝ ਵਿਦਵਾਨਾਂ ਨਾਲ ਦੋ ਦੋ ਘੰਟੇ ਦੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਗੱਲਬਾਤ ਹੋਈ ਆ, ਜਿਹਦੇ ਵਿੱਚ ਬੀਬੀ ਜੀ ਨੇ ਇਹ ਕਿਹਾ ਹੈਗਾ ਵੀ ਜਿਹੜਾ ਇਹ ਵਿਜ਼ਨ ਡਾਕੂਮੈਂਟ ਆਉਣਾ ਉਹ ਘੱਟ ਇੱਕ ਪਾਰਟੀ ਦਾ ਵਿਜ਼ਨ ਡਾਕੂਮੈਂਟ ਨਾ ਹੋਵੇ, ਇਹ ਕੌਮ ਦਾ ਵਿਜ਼ਨ ਡਾਕੂਮੈਂਟ ਹੋਵੇ,
ਮਤਲਬ ਉਹ ਵਾਲੀ ਗਲਤੀ ਪਹਿਲਾਂ ਵਾਲੀ ਗਲਤੀ ਨਾ ਹੋਵੇ।
ਨਾ ਹੋਵੇ ਜਾਂ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦਾ ਮਤਾ ਸੀ ਜਾਂ ਅੰਮ੍ਰਿਤਸਰ ਐਲਾਨਨਾਮਾ ਸੀ ਵੀ ਉਹ ਕੌਮ ਦਾ ਡਾਕੂਮੈਂਟ ਆ ਜਿਹੜਾ ਹੋਵੇ।
ਜੀ। ਹੂੰ ਜੀ ਜੀ ਜੀ
ਸੋ ਉਹਦੇ ਲਈ ਉਹ ਜਿਹੜੀ ਹੈਗੀ ਆ ਮੈਂਬਰਸ਼ਿਪ ਦੀ, ਉਹਦੇ ਵਿੱਚ ਜਿਹੜਾ ਜਿਹੜਾ ਵਿਜ਼ਨ ਡਾਕੂਮੈਂਟ ਦੇ ਚੇਅਰਮੈਨ ਨੇ ਸਰਦਾਰ ਇਕਬਾਲ ਸਿੰਘ ਝੁੰਦਾ ਨੇ, ਉਹ ਸਾਰੀ ਚੇਅਰ ਕਰ ਰਿਹਾ ਔਰ ਉਹਨਾਂ ਤੇ ਉਹਨਾਂ ਤੇ ਸਾਰੀ ਜ਼ਿੰਮੇਵਾਰੀ ਹੈਗੀ ਆ।
ਹੂੰ
ਪਿਛਲੇ ਦਿਨ ਹੀ Giani Harpreet Singh ਨੇ ਤਿੰਨ ਜਾਂ ਚਾਰ ਮੈਂਬਰ ਹੋਰ ਲਏ ਨੇ, ਮੱਖਣ ਸਿੰਘ, ਬਰਜਿੰਦਰ ਸਿੰਘ ਮੱਖਣ ਬਰਾੜ, ਇੱਕ ਗੁਰਇਕਬਾਲ ਸਿੰਘ ਵਡਾਲਾ ਔਰ ਅਜੇਪਾਲ ਸਿੰਘ ਬਰਾੜ ਨੂੰ ਜਨਰਲ ਸਕੱਤਰ ਆ ਉਸ ਕਮੇਟੀ ਦਾ ਲਾਇਆ ਹੈਗਾ। ਸੋ ਜਿਹੜਾ ਬੀਬੀ ਜੀ ਉਹਨਾਂ ਵੱਲੋਂ ਇੱਕ ਪੰਥਕ ਕੌਂਸਲ ਬਣਾਉਣ ਜਾ ਬਣਾਈ ਜਾ ਰਹੀ ਹੈ, ਉਹਦੇ ਲਈ ਸੁਝਾਅ ਲੈਣ ਵਾਸਤੇ ਇੱਕ ਪੰਥਕ ਬੋਰਡ ਆ ਜਿਹੜਾ ਬਣਾਇਆ ਜਾ ਰਿਹਾ, ਜਿਹਦੇ ਵਿੱਚ ਜਿੱਥੋਂ ਤੱਕ ਹੁਣ ਤੱਕ ਸਾਡੇ ਹਾਲੇ ਅਫੀਸ਼ੀਅਲੀ ਨਹੀਂ ਆਇਆ, ਸਾਨੂੰ ਇਹ ਪਤਾ ਲੱਗਿਆ ਵੀ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਤੇ ਗੁਰਮੋਹਨ ਸਿੰਘ ਜੀ ਵਾਲੀਆ ਜਿਹੜੇ ਵਾਈਸ ਚਾਂਸਲਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ, ਔਰ ਅੰਮ੍ਰਿਤਸਰ ਯੂਨੀਵਰਸਿਟੀ ਤੋਂ ਇੱਕ ਵਿਦਵਾਨ ਆ ਸਰਦਾਰ ਅਮਰਜੀਤ ਸਿੰਘ ਜੀ, ਉਹਨਾਂ ਦੇ ਨਾਵਾਂ ਤੇ ਮੇਰਾ ਖਿਆਲ ਸਹਿਮਤੀ ਬਣ ਗਈ ਹੋਈ ਆ।
ਹੂੰ ਹੂੰ
ਸੋ ਜਿਹੜੇ ਹੋਰ ਦੋ ਜਾਂ ਤਿੰਨ ਨਾਂ ਹੋਣਗੇ ਉਹਨਾਂ ਦਾ ਅਗਲੇ ਦਿਨਾਂ 'ਚ ਵਿਸਤਾਰ ਆ ਜਾਏਗਾ। ਸੋ ਸਾਡੀਆਂ ਖਬਰਾਂ ਅਨੁਸਾਰ ਵੀ ਉਹ ਇੱਕ ਸਹੀ ਲੀਹ ਤੇ ਚੱਲ ਰਹੇ ਹੈਗੇ ਆ।
ਹੂੰ ਹੂੰ
Giani Harpreet Singh ਵਾਲਾ ਜਿਹੜਾ ਸਮੁੱਚਾ ਸਮੂਹ ਹੈਗਾ ਉਹ ਪੋਜ਼ਿਟਿਵ ਅਪਰੋਚ ਨਾਲ, ਔਰ ਜਿਹੜਾ ਕੁਝ ਸਿੱਖ ਵਿਦਵਾਨਾਂ ਨੇ ਜਿਨ੍ਹਾਂ ਨੇ ਵੱਡੀ ਪੱਧਰ ਤੇ Giani Harpreet Singh ਨਾਲ ਗੱਲਬਾਤ ਕਰੀ ਆ, ਉਹਨਾਂ ਨੇ ਮੈਨੂੰ ਇੱਕ ਇਹ ਇਨਪੁਟ ਦਿੱਤੀ ਹੈਗੀ ਆ ਵੀ ਜਿਹੜਾ ਸਾਡੇ ਵਿੱਚ ਇਹ ਸ਼ੰਕੇ ਸੀਗੇ ਵੀ ਗਿਆਨੀ ਜੀ ਕਿਉਂਕਿ ਅਮਿਤ ਸ਼ਾਹ ਨਾਲ ਵੀ ਉਹਨਾਂ ਦੇ ਰਿਲੇਸ਼ਨ ਰਹੇ ਆ ਜਾਂ ਰਾਘਵ ਚੱਡੇ ਦੇ ਜਾਂ ਉਹਦੇ ਤੇ ਜਾਣਦਾ ਹਨਾ, ਵੀ ਇਹ ਕਾਫੀ ਕੁਛ ਆ ਜਿਹੜਾ ਪਿਛਲੇ ਦਿਨਾਂ ਦੌਰਾਨ ਸਾਹਮਣੇ ਆਇਆ ਸੀਗਾ ਵੀ ਹਨਾ, ਪਰ ਉਹ ਕਹਿੰਦੇ ਵੀ ਚਾਹੇ ਉਹਨਾਂ ਦੇ ਨਿੱਜੀ ਰਿਲੇਸ਼ਨ ਰਹੇ ਹੋਣ, ਪਰ ਹੁਣ ਜਿੰਨੀ ਪੰਥ ਦੀ ਪਹਿਰੇਦਾਰੀ ਆ ਵੀ ਹੁਣ ਉਹਨਾਂ ਤੋਂ ਭਾਜਪਾ ਦੇ ਖੇਮੇ ਵਿੱਚ ਨਹੀਂ ਜਾਇਆ ਜਾਣਾ।
ਹੂੰ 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 ਜੀ ਜੀ
ਵੀ ਇਹ ਇਹ ਸਿੱਖਾਂ ਲਈ ਇੱਕ ਪੋਜ਼ਿਟਿਵ ਗੱਲ ਹੋ ਗਈ ਵੀ ਭਾਜਪਾ ਨਾਲ ਹੁਣ ਪੰਥ ਦੇ ਰਿਸ਼ਤੇ ਉਸ ਤਰ੍ਹਾਂ ਇਹ ਨਹੀਂ ਵੀ ਵੀ ਬਾਦਲ ਪਰਿਵਾਰ ਆਪਣਾ ਫੈਸਲਾ ਕਰਕੇ ਕਰ ਲੂਗਾ, ਹੁਣ ਪੰਥ ਦੀ ਪਹਿਰੇਦਾਰੀ ਇੰਨੀ ਹੈਗੀ ਆ, ਪੰਥ ਸੁਚੇਤ ਇੰਨਾ ਹੈਗਾ, ਜੇ ਗਿਆਨੀ ਜੀ ਇਹੋ ਜਿਹਾ ਗਲਤ ਕਦਮ ਚੁੱਕਣਗੇ ਤਾਂ ਪੰਥ ਆ ਉਹਨਾਂ ਦੇ ਖਿਲਾਫ ਵੀ ਆਪਣੀ ਆਵਾਜ਼ ਉਠਾ ਸਕਦਾ।
ਹੂੰ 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 ਜੀ ਖੜਾ ਹੋ ਜਾਏਗਾ।
ਸੋ ਪੋਜ਼ਿਟਿਵ ਅਪਰੋਚ ਹੈ ਪੰਥਕ ਸਿਆਸਤ ਵਿੱਚ ਵਧੀਆ, ਔਰ ਹੋ ਸਕਦਾ ਵੀ ਉਹਨਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਗਰੁੱਪ ਨਾਲ ਵੀ ਗਾਂਹ ਜਾ ਕੇ ਇੱਕਦਮ ਨਹੀਂ ਹੋਲੇ ਹੋਵੇਗਾ, ਪੰਜ ਛੇ ਮਹੀਨੇ ਜਿਹੜੇ ਹੈਗੇ ਆ, ਕਿਉਂਕਿ ਇਹ ਇਸ ਜਿਹੜੀ ਧਿਰ ਹੈਗੀ ਆ ਇਹਨੇ ਆਪਣਾ ਜਥੇਬੰਦਕ ਢਾਂਚਾ ਉਸਾਰਨਾ, ਜ਼ਿਲ੍ਹਿਆਂ ਦੇ ਮੁਖੀ ਆਉਣੇ ਹੈਗੇ ਆ, ਉਹ ਡੈਲੀਗੇਟ ਬਣਨੇ ਹੈਗੇ।
ਜੀ। ਹੂੰ। ਜੀ ਜੀ। ਹੂੰ ਹੂੰ। ਹੂੰ।
ਸੋ ਆਪਾਂ ਵੀ ਪੋਜ਼ਿਟਿਵ ਰਹੀਏ ਵੀ ਇੱਕ ਚੰਗੀ ਧਿਰ ਹੈ ਜਿਹੜੀ ਰਾਜਨੀਤੀ ਦੀ।
ਜੀ।
ਸੋ ਆਪਾਂ ਨੂੰ ਰਾਜਨੀਤਿਕ ਪਿੜ ਵਿੱਚ ਇਹ ਥਾਂ ਖਾਲੀ ਨਹੀਂ ਛੱਡਣੀ ਚਾਹੀਦੀ। ਸੋ ਭਾਈ ਦਲਵੀਰ ਸਿੰਘ ਨਾਲ ਲਗਾਤਾਰ ਸਾਡਾ ਸੰਪਰਕ ਰਿਹਾ, ਜਿਹੜੇ ਪੱਤਰਕਾਰ ਸੀਗੇ, ਉਹਨਾਂ ਨੇ ਉੱਨੀ ਸੌ ਇਕਾਨਵੇਂ ਦੀਆਂ ਚੋਣਾਂ ਵਿੱਚ ਵੀ ਇਹ ਸਟੈਂਡ ਲਿਆ ਸੀ, ਉੱਨੀ ਸੌ ਬਾਨਵੇਂ ਦੀਆਂ ਵੀ।
ਹੂੰ। ਹੂੰ ਹੂੰ ਹੂੰ। ਹੂੰ।
ਉਹ ਇੱਕ ਉਦਾਹਰਨ ਦਿੰਦੇ ਸੀ ਵੀ ਗੁਰੂ ਨਾਨਕ ਪਾਤਸ਼ਾਹ ਹਰਿਦੁਆਰ ਗਏ ਆ, ਹਰਿਦੁਆਰ ਜਾ ਕੇ ਉਹਨਾਂ ਦੇ ਸਿਸਟਮ ਵਿੱਚ ਰਹਿੰਦਿਆਂ ਪੁੱਠੇ ਪਾਸੇ ਨੂੰ ਪਾਣੀ ਦਿੱਤਾ ਉਹਨਾਂ ਨੇ, ਪਾਣੀ ਦਿੱਤਾ ਪਰ ਪੁੱਠੇ ਪਾਸੇ ਨੂੰ ਦਿੱਤਾ।
ਹੂੰ। ਜੀ। ਹੂੰ ਹੂੰ। ਹੂੰ ਹੂੰ।
ਉਹ ਕਹਿੰਦੇ ਵੀ ਇਸੇ ਤਰ੍ਹਾਂ ਅਸੀਂ ਚੋਣਾਂ ਦੇ ਮੈਦਾਨ ਵਿੱਚ ਰਹੀਏ ਪਰ ਆਪਣੇ ਸਿਧਾਂਤ ਨੂੰ ਪ੍ਰਮੋਟ ਕਰਨ ਲਈ ਅੱਗੇ ਰਹੀਏ, ਹਨਾ।
ਹੂੰ ਹੂੰ।
ਸੋ ਇਸ ਲਈ ਹਾਂ
ਮਤਲਬ ਸਿਧਾਂਤ ਨੂੰ ਪ੍ਰਮੁੱਖ ਰੱਖੀਏ, ਚਾਹੇ ਸਾਡੀਆਂ ਸਰਕਾਰਾਂ ਪੰਜ ਸਾਲ ਕੱਢਣ ਜਾਂ ਨਾ ਕੱਢਣ, ਕਿਉਂਕਿ ਪੁਰਾਣੀਆਂ ਸਰਕਾਰਾਂ ਕੱਢਦੀਆਂ ਵੀ ਨਹੀਂ ਨਹੀਂ ਰਹੀਆਂ ਨਾ।
ਨਾ ਕੱਢਣ, ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ
ਜਦੋਂ ਇੱਕਦਮ ਤੁਸੀਂ ਇੱਕ ਸੰਪੂਰਨ ਸਰੈਂਡਰ ਕਰ ਦਿੱਤਾ, ਫਿਰ ਤੁਹਾਡੀਆਂ ਸਰਕਾਰਾਂ ਵੀ ਤੇ ਫਿਰ ਤੁਹਾਡੇ ਬਿਜ਼ਨਸ ਵੀ ਜਿਹੜੇ ਵਧੇ ਫੁੱਲੇ, ਤੁਹਾਨੂੰ ਕੁਰਸੀਆਂ ਵੀ ਮਿਲੀਆਂ।
ਸਰਕਾਰਾਂ ਵੀ ਰਹੀਆਂ ਹਨ। ਹਾਂਜੀ, ਵੀ ਇਸ ਲਈ ਕਿਸੇ ਵਿਰੋ ਕਿਸੇ ਵਿਰੋਧੀ ਲਈ ਆਪਾਂ ਪੰਥਕ ਜਿਹੜਾ ਪਿੜ ਹੈਗਾ ਉਹ ਨਾ ਛੱਡੀਏ।
ਜੀ।
ਜਿਹੜੀਆਂ ਜਿਹੜੀਆਂ ਰਾਜਨੀਤੀ ਵਿੱਚ ਸ਼ਾਮਲ ਧਿਰਾਂ ਨੇ ਉਹ ਉਹ ਇਮਾਨਦਾਰ ਹੋਣ, ਸਿਧਾਂਤਕ ਹੋਣ, ਗੁਰੂ ਪਾਤਸ਼ਾਹ ਤੇ ਗੁਰੂ ਸਿੱਖ ਕੌਮ ਦੇ ਸਿਧਾਂਤਾਂ ਨੂੰ ਪ੍ਰਮੋਟ ਕਰਨ।
ਜੀ।
ਅਕਸਰ ਨੂੰ ਪੋਲੀਟੀਸ਼ੀਅਨਸ ਰਾਹੀਂ ਹੀ ਜਿਹੜੀ ਹੈਗੀ ਅੱਗੇ ਜਾ ਕੇ ਜਿਹੜੀ ਗੱਲਬਾਤ ਹੋਣੀ ਹੈ,
ਜੀ। ਪਰ ਜਿਹੜਾ ਮੁੱਖ ਨਿਸ਼ਾਨਾ ਹੈ ਉਸ ਤੋਂ ਜਿਹੜਾ ਹੈ, ਜਿਹੜਾ ਖਾਲਸਾ ਜੀ ਕੇ ਬੋਲਬਾਲੇ ਵਾਲਾ, ਉਸ ਤੋਂ ਮੁਨਕਰ ਨਾ ਹੋਇਆ ਜਾਵੇ।
ਹੁਣ ਕਰਨਾ ਹੋਇਆ ਜਾਵੇ। ਹੁਣ
ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਤੁਹਾਡੇ ਸਾਹਮਣੇ ਸੁੱਖ ਸਹੂਲਤਾਂ ਬਹੁਤ ਜ਼ਿਆਦੀਆਂ ਹੋ ਜਾਂਦੀਆਂ ਨੇ, ਜਾਂ ਜਦੋਂ ਤੁਸੀਂ ਮੰਨ ਲਓ ਕਿ ਵੱਡੀਆਂ ਪੋਸਟਾਂ ਤੇ ਜਦੋਂ ਤੁਸੀਂ ਆ ਜਾਂਦੇ ਹੋ, ਕੁਰਸੀਆਂ ਮਿਲ ਜਾਂਦੀਆਂ ਨੇ, ਆਲਾ ਦੁਆਲਾ ਅਮਲਾ ਫੈਲਾ ਇੰਨਾ ਜ਼ਿਆਦਾ ਹੋ ਜਾਂਦਾ ਹੈ, ਤੇ ਫਿਰ ਜਿਹੜਾ ਹੈ ਕਿਤੇ ਨਾ ਕਿਤੇ ਤੁਸੀਂ ਆਲਸ ਵਾਲੇ ਬੰਨੇ ਜਿਹੜਾ ਚੱਲ ਜਾਂਦੇ ਹੋ ਕਿ ਸ਼ਾਇਦ ਇਹੀ ਅੰਤਮ ਨਿਸ਼ਾਨਾ ਸੀ, ਪਰ ਅੰਤਮ ਨਿਸ਼ਾਨਾ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਹੈ ਉਸ ਤੋਂ ਮੁਨਕਰ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ। ਹੁਣ ਅੱਗੇ ਗੱਲਬਾਤ ਕਰ ਲੈਂਦੇ ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੱਥ ਜਥੇਬੰਦੀ ਜਿਹੜੀ ਹੈਗੀ ਆ, ਉਹਨਾਂ ਦੇ ਉਮੀਦਵਾਰ ਦੇ ਪੇਪਰ ਭਰਨ ਨੂੰ ਲੈ ਕੇ ਜਿਹੜਾ ਹੈ ਉੱਥੇ ਕਸ਼ਮਕਸ਼ ਕਾਫੀ ਦੇਖਣ ਨੂੰ ਮਿਲੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਉਂ, ਕੀ ਕਾਰਨ ਕੀ ਹੈ, ਕਿਉਂ ਨਹੀਂ ਪੇਪਰ ਭਰਨ ਦਿੱਤੇ ਗਏ ਤੇ ਬਾਅਦ ਚੋਂ ਜਦੋਂ ਪ੍ਰੋਟੈਸਟ ਕੀਤਾ ਗਿਆ ਵਿਦਿਆਰਥੀਆਂ ਦੇ ਵੱਲੋਂ ਫਿਰ ਕਿਹੋ ਜਿਹਾ ਮਾਹੌਲ ਰਿਹਾ?
ਹਾਂਜੀ ਹਾਂਜੀ ਸੋ ਪੰਜਾਬ ਯੂਨੀਵਰਸਿਟੀ ਵਿੱਚ ਜਿਹੜੀ ਹੈਗੀ ਚੰਡੀਗੜ੍ਹ ਵਿੱਚ ਸਿੱਖਾਂ ਦੀ ਇੱਕ ਜਥੇਬੰਦੀ ਹੈ, ਵਿਦਿਆਰਥੀ ਜਥੇਬੰਦੀ ਸੱਥ ਦੇ ਨਾਂ ਤੇ ਜਾਰੀ ਹੁੰਦੀ ਹੈ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੂੰ ਉਹ ਆਪਣਾ ਆਦਰਸ਼ ਮੰਨਦੇ ਆ ਤੇ ਸਿੱਖੀ ਜਜ਼ਬੇ ਦੀ ਉਹ ਜਿਹੜੇ ਸਿੱਖ ਨੌਜਵਾਨ ਯੂਨੀਵਰਸਿਟੀ ਨਾਲ ਜੁੜੇ ਹੋਏ ਕਾਲਜਾਂ ਵਿੱਚ ਤੇ ਯੂਨੀਵਰਸਿਟੀ ਵਿੱਚ ਆ, ਉਹਨਾਂ ਨੂੰ ਜਥੇਬੰਦ ਕਰਦੀ ਹੈ। ਸੋ ਯੂਨੀਵਰਸਿਟੀ ਦੀ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਨੇ ਅਗਲੇ ਦਿਨਾਂ ਦੌਰਾਨ ਹੋਣੀਆਂ। ਸੋ ਪਿਛਲੇ ਸਾਲ ਵੀ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਲਈ ਆਪਣਾ ਉਮੀਦਵਾਰ ਇੱਕ ਬੱਚੀ ਨੂੰ ਖੜਾ ਕੀਤਾ ਸੀ ਔਰ ਉਹ ਬੱਚੀ ਆ ਜਿਹੜੀ ਵਧੀਆ ਵੋਟਾਂ ਨਾਲ ਜਿੱਤ ਗਈ ਸੀ।
ਤੇ ਇਸ ਵਾਰ ਵੀ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਲਈ ਇਸ਼ਮੀਤ ਸਿੰਘ ਨਾਂ ਤੇ ਕੇਸਾਧਾਰੀ ਗੁਰਸਿੱਖ ਨੌਜਵਾਨ ਨੂੰ ਜਿਹੜਾ ਹੈਗਾ ਉਹ ਮੈਦਾਨ ਵਿੱਚ ਉਤਾਰਿਆ ਸੀ।
ਜੀ।
ਪਰ ਪ੍ਰਸ਼ਾਸਨ ਆ ਜਿਹੜਾ ਯੂਨੀਵਰਸਿਟੀ ਦਾ, ਉਹ ਲਗਾਤਾਰ ਸਾਰਾ ਕੁਝ ਸਹੀ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਭਾਈ ਇਸ਼ਮੀਤ ਸਿੰਘ ਦੇ ਜਿਹੜੇ ਕਾਗਜ਼ ਆ ਉਹ ਐਕਸੈਪਟ ਨਹੀਂ ਸੀ ਕਰ ਰਿਹਾ।
ਹੂੰ ਹੂੰ
ਉਹਨਾਂ ਦਾ ਵਿਦਿਆਰਥੀਆਂ ਨੇ ਇੱਕਦਮ ਵੀਸੀ ਦੇ ਦਫ਼ਤਰ ਅੱਗੇ ਧਰਨਾ ਲਾਇਆ, ਸਾਰੀ ਰਾਤ ਧਰਨਾ ਚੱਲਦਾ ਰਿਹਾ।
ਜੀ।
ਰਾਤ ਨੂੰ ਤੜਕੇ ਨੂੰ ਦੋ ਤਿੰਨ ਵਜੇ ਜਾ ਕੇ ਜਿਹੜਾ ਹੈਗਾ ਵਿਦਿਆਰਥੀਆਂ ਦੇ ਦਬਾਅ ਹੇਠ ਫਿਰ ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਸਵੇਰੇ ਯੂਨੀਵਰਸਿਟੀ ਬੰਦ ਕਰ ਦੇਣੀ ਆ ਜੇ ਨਾ ਹੋਇਆ, ਉਹ ਕਹਿੰਦੇ ਵੀ ਸਾਰੇ ਕਾਗਜ਼ ਸਹੀ ਨੇ, ਅਸੀਂ ਵਕੀਲਾਂ ਦਾ ਪੈਨਲ ਲਿਆ ਕੇ ਜਿਹੜੇ ਕਾਗਜ਼ ਆ ਉਹ ਭਰੇ ਹੋਏ ਨੇ, ਕਿਤੇ ਵੀ ਕੋਈ ਗਲਤੀ ਨਹੀਂ ਹੈਗੀ, ਪਰ ਰੱਦ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਉਹਦਾ ਕਾਰਨ ਇਹ ਸੀ ਕਿ ਮੁਕਾਬਲੇ ਤੇ ਭਾਰਤੀ ਜਨਤਾ ਪਾਰਟੀ ਦਾ ਵਿਦਿਆਰਥੀ ਵਿੰਗ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ, ਉਹਦਾ ਕੋਈ ਹਿੰਦੂ ਨੌਜਵਾਨ ਆ ਜਿਹੜਾ ਉਹ ਖੜਾ ਕੀਤਾ ਹੋਇਆ ਸੀ।
ਹੂੰ
ਯੂਨੀਵਰਸਿਟੀ ਪ੍ਰਸ਼ਾਸਨ ਚਾਹੁੰਦਾ ਸੀ ਵੀ ਚੋਣਾਂ ਨਾ ਹੋਣ, ਇਹ ਹਿੰਦੂ ਨੌਜਵਾਨ ਬਿਨਾਂ ਚੋਣ ਤੋਂ ਹੀ ਜਿੱਤ ਕੇ ਜਿਹੜਾ ਹੈਗਾ ਜਨਰਲ ਸਕੱਤਰ, ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣ ਜਾਵੇ। ਪਰ ਸਿੱਖ ਨੌਜਵਾਨਾਂ ਦੇ ਰੋਹ ਅੱਗੇ ਆਖਰ ਯੂਨੀਵਰਸਿਟੀ ਨੂੰ ਝੁਕਣਾ ਪਿਆ ਔਰ ਰਾਤ ਨੂੰ ਤੜਕੇ ਨੂੰ ਦੋ ਤਿੰਨ ਵਜੇ ਜਾ ਕੇ ਉਹਨਾਂ ਨੂੰ ਦੱਸਿਆ ਗਿਆ ਵੀ ਜਿਹੜੇ ਕਾਗਜ਼ ਹੈਗੇ ਆ ਉਹ ਐਕਸੈਪਟ ਕਰ ਲਏ ਗਏ ਹੈਗੇ।
ਹੂੰ
ਸੋ ਸਿੱਖ ਨੌਜਵਾਨਾਂ ਦੇ ਉਸ ਸੰਘਰਸ਼ ਦੀ ਆ ਜਿਹੜੀ ਜਿੱਤ ਹੋਈ ਹੈਗੀ ਆ। ਹੁਣ ਮੇਰੇ ਖਿਆਲ ਅਗਲੇ ਦੋ ਕੁ ਦਿਨਾਂ ਨੂੰ ਜਿਹੜੀਆਂ ਵੋਟਾਂ ਨੇ, ਹੁਣ ਕੰਪੇਨਿੰਗ ਚੱਲ ਰਹੀ ਆ, ਪੰਜ ਸ਼ਾਇਦ ਪੰਜ ਸਤੰਬਰ ਨੂੰ ਵੋਟਾਂ ਨੇ। ਸੋ ਉਹਦੇ ਵਿੱਚ ਉਮੀਦ ਕਰਦੇ ਹਾਂ ਵੀ ਸਿੱਖਾਂ ਦੀ ਜਥੇਬੰਦੀ ਦਾ ਇੱਕ ਜਿਹੜਾ ਵਿਦਿਆਰਥੀ ਹੈਗਾ ਉਹ ਇਸ ਕੌਂਸਲ ਦੀਆਂ ਚੋਣਾਂ ਵਿੱਚ ਜਿੱਤੇਗਾ ਔਰ ਸਿੱਖ ਨੌਜਵਾਨਾਂ ਨੂੰ ਸੰਗਠਿਤ ਕਰਨ ਵਿੱਚ ਅੱਗੇ ਵਧੇਗਾ।
ਜੀ।